Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Admonton ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। Admonton ਸ਼ਹਿਰ ਦੇ ਵੈਸਟ ਐਂਡ ਵਾਲੇ ਪਾਸੇ ਨੂੰ ਜੀ L R T ਜਿਹੜੀ ਆ ਉਹ ਐਕਸਪੈਂਡ ਕੀਤੀ ਜਾ ਰਹੀ ਆ ਔਰ ਉਹਦੀ ਲਾਈਨ ਵਿਛਾਉਂਦਿਆਂ ਨੂੰ ਪਿਛਲੇ ਤਿੰਨ ਸਾਲ ਹੋ ਗਏ ਨੇ ਕੰਮ ਕਾਰ ਕਰਦਿਆਂ ਨੂੰ, ਪਰ ਜਿੱਥੋਂ ਦੀ ਉਹ ਲਾਈਨ ਲੰਘਣੀ ਆ ਉਸ ਏਰੀਏ ਦੇ ਵਿੱਚ ਜਿਹੜੇ ਜੀ ਬਿਜ਼ਨੈਸਸ ਆ ਉਹ ਪਿਛਲੇ ਤਿੰਨਾਂ ਸਾਲਾਂ ਦੇ ਦੁਖੀ ਹੋ ਰਹੇ ਨੇ। ਮਤਲਬ ਉਹਨਾਂ ਦਾ ਬਿਜ਼ਨਸ ਡਾਊਨ ਗਏ ਨੇ ਔਰ ਕਿਸੇ ਪਾਸਿਓਂ ਹੈਲਪ ਕਿਸੇ ਤਰ੍ਹਾਂ ਦੀ ਮਿਲ ਨਹੀਂ ਰਹੀ। ਤੇ ਹੁਣ ਕੀ ਸੀ ਵੀ ਜਿਹੜੇ ਉਸ ਏਰੀਏ ਦੇ ਕਾਉਂਸਲਰ ਨੇ ਮਿਸਟਰ ਨਾਇਕ, ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਵੀ ਕੌਂਸਲ ਦੇ ਵਿੱਚ ਗੱਲਬਾਤ ਲਿਆਂਦੀ ਜਾਏ, ਭਈ ਉਹ ਪਹਿਲਾਂ ਵੀ ਕਰ ਚੁੱਕੇ ਆ, ਪਰ ਐਤਕੀ ਜਦੋਂ ਉਹ ਲੈ ਕੇ ਆਏ ਨੇ ਮਤਾ ਵੀ ਵੀ ਉਸ ਏਰੀਏ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਗ੍ਰਾਂਟ ਦਿੱਤੀ ਜਾਵੇ ਦੋ ਲੱਖ ਪੱਚੀ ਹਜ਼ਾਰ ਡਾਲਰ ਦੀ ਟੋਟਲ ਗ੍ਰਾਂਟ, ਔਰ ਤਕਰੀਬਨ ਉੱਥੇ ਸੌ ਬਿਜ਼ਨਸ ਹੈਗੇ ਆ ਜੀ ਜਿਨ੍ਹਾਂ ਨੂੰ ਇਹ ਪੈਸੇ ਦੇਣੇ ਸੀ। ਅਮਾਉਂਟ ਵੀ ਥੋੜ੍ਹਾ ਹੀ ਸੀਗਾ, ਪਰ ਉਹ ਕੱਲ੍ਹ ਜਦੋਂ ਉੱਥੇ ਵੋਟਾਂ ਪਈਆਂ ਨੇ ਤੇ ਅੱਠ ਪੰਜ ਦੇ ਨਾਲ ਉਹ ਮਤਾ ਉਹਨਾਂ ਦਾ ਡਿਫੀਟ ਹੋ ਗਿਆ ਜੀ। ਉਹਦੇ ਕਾਰਨ ਦੱਸੇ ਜਾ ਰਿਹਾ ਹੈ, ਪਿੱਛੇ ਜਿਹੇ ਜਿਹੜੇ ਫਾਈਨਾਂਸ਼ੀਅਲ ਆਫੀਸਰ ਨੇ ਸਿਟੀ ਦੇ, ਉਹਨਾਂ ਨੇ ਪਿੱਛੇ ਜਿਹੇ ਦੱਸਿਆ ਸੀ ਵੀ ਭਾਈ ਸਾਨੂੰ ਬੜੇ ਔਖੇ ਫੈਸਲੇ ਲੈਣੇ ਪੈਣੇ ਆ, ਕਿਉਂਕਿ ਜਿਹੜਾ ਮਤਲਬ ਉਹਨਾਂ ਦਾ ਡੈਫੀਸਿਟ ਚੱਲ ਰਿਹਾ ਕਾਫੀ ਮਿਲੀਅਨਸ ਡਾਲਰ ਦਾ, ਔਰ ਉਹਦੇ ਵਿੱਚ ਉਹ ਕਹਿੰਦੇ ਵੀ ਸਾਨੂੰ ਬਹੁਤ ਸਾਰੀਆਂ ਸਰਵਿਸਿਜ਼ ਹੋ ਸਕਦਾ ਕੱਟ ਕਰਨੀਆਂ ਪੈਣ, ਅਦਰਵਾਈਜ਼ ਤੁਹਾਡਾ ਜਿਹੜਾ ਟੈਕਸ ਆ ਪ੍ਰਾਪਰਟੀ ਦਾ ਉਹ ਤੇਰਾਂ ਪਰਸੈਂਟ ਤੱਕ ਵੱਧ ਸਕਦਾ। ਸੋ ਉਹ ਟੈਕਸ ਮੇਰਾ ਨਹੀਂ ਖਿਆਲ ਕਿ ਕੋਈ ਤੇਰਾਂ ਪਰਸੈਂਟ ਲੋਕੀ ਜਿਹੜੇ ਆ ਪਸੰਦ ਕਰਦੇ ਆ। ਉਹਦੇ ਤੋਂ ਉਹਨਾਂ ਕਿਹਾ ਜੀ ਵੀ ਸਾਡੇ ਕੋਲ ਕੋਈ ਇੱਦਾਂ ਦਾ ਪੈਸਾ ਨਹੀਂ ਹੈ ਵੀ ਅਸੀਂ ਗ੍ਰਾਂਟ ਮਨੀ ਕਿਸੇ ਨੂੰ ਦੇ ਸਕੀਏ। ਸੋ ਇਸ ਕਰਕੇ ਇਹ ਜਿਹੜੀਆਂ ਵੋਟਾਂ ਪਈਆਂ ਨੇ ਉਹਦੇ ਤੇ ਉਹਨਾਂ ਨੂੰ ਨਾ ਹੋ ਗਈ ਮਿਸਟਰ ਨਾਇਕ ਹੋਰਾਂ ਨੂੰ। ਉਹ ਕਹਿੰਦੇ ਵੀ ਮੈਂ ਮਾਯੂਸ ਹੋਇਆ ਇਸ ਗੱਲ ਤੋਂ ਵੀ ਜਿਹੜੇ ਲੋਕ ਉੱਥੇ ਬਿਜ਼ਨਸ ਰਨ ਕਰ ਰਹੇ ਨੇ ਉਹਨਾਂ ਨੂੰ ਇਸ ਵੇਲੇ ਕਹਿੰਦੇ ਵੀ ਤਿੰਨ ਸਾਲ ਹੋ ਗਏ, ਜਿਹੜੇ ਰੈਸਟੋਰੈਂਟ ਰਨ ਕਰ ਰਹੇ ਉਹ ਕਹਿੰਦੇ ਸਾਡਾ ਵਨ ਥਰਡ ਬਿਜ਼ਨਸ ਜਿਹੜਾ ਉਹ ਡਾਊਨ ਹੋ ਚੁੱਕਾ। ਇੱਕ ਹੋਰ ਵਿਅਕਤੀ ਉਹ ਕਹਿੰਦਾ ਮੈਂ ਉਦੋਂ ਇੱਕ ਬਿਜ਼ਨਸ ਲਿਆ ਸੀ ਤਿੰਨ ਸਾਲ ਪਹਿਲਾਂ, ਪਰ ਉਹ ਕਹਿੰਦਾ ਉਦਣ ਦਾ ਹੀ ਸਾਨੂੰ ਇਹ ਟਾਈਮ ਲਾਈਨ ਦਾ ਨਹੀਂ ਪਤਾ ਲੱਗ ਰਿਹਾ ਵੀ ਕਦੋਂ ਇਹ ਕੰਮ ਕਾਰ ਜਿਹੜਾ ਆ ਪੂਰਾ ਹੋਣਾ ਤੇ ਮੁੱਕੇਗਾ ਤਾਂ ਕਿ ਸਾਡੇ ਬਿਜ਼ਨਸ ਦੁਬਾਰਾ ਚੱਲ ਸਕਣ, ਕਿਉਂਕਿ ਇੰਟਰਸੈਕਸ਼ਨਸ ਕਈ ਥਾਈਂ ਬੰਦ ਕੀਤੇ ਆ ਜੀ, ਜਿਹੜੇ ਪਾਰਕਿੰਗ ਲੋਟ ਆ ਉਹ ਉਹਨਾਂ ਨੇ ਬਲੌਕ ਕੀਤੇ ਆ, ਸਾਈਡ ਵਾਕਸ ਬਲੌਕ ਕੀਤੇ ਆ। ਸੋ ਇਸ ਤਰ੍ਹਾਂ ਬਿਜ਼ਨੈਸਸ ਲਈ ਬਹੁਤ ਵੱਡੀ ਇੰਟਰਪਸ਼ਨਸ ਹੋ ਰਹੀਆਂ ਨੇ, ਪਰ ਜਿਹੜੀ ਮਦਦ ਦੀ ਉਹਨਾਂ ਨੂੰ ਉਮੀਦ ਸੀਗੀ ਵੀ ਸਾਨੂੰ ਥੋੜ੍ਹੇ ਬਹੁਤ ਜਿਹੜੀ ਗ੍ਰਾਂਟ ਮਨੀ ਮਿਲ ਜਾਏਗੀ, ਹਾਲਾਂਕਿ ਇੰਨਾ ਵੱਡਾ ਅਮਾਉਂਟ ਨਹੀਂ ਸੀ, ਉਹਦੇ ਤੋਂ ਵੀ ਉਹਨਾਂ ਨੂੰ ਜਵਾਬ ਮਿਲ ਗਿਆ। Channel Punjabi ਲਈ ਕੁਲਮੀਤ ਸਿੰਘ ਸੰਘਾ, Admonton.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।